ਤੁਸੀਂ ਮੈਨੂੰ ਹੁਣ ਇਹ ਗੱਲ ਦੱਸੋ ਵੀ ਮੰਨ ਲਓ ਉਹਦੀ ਕੁੜੀ ਦੀ ਚਲੋ ਡਿਗਰੀ ਕੰਪਲੀਟ ਨਹੀਂ ਸੀ, ਤੁਹਾਨੂੰ ਕੁੜੀ ਨੂੰ ਗਲਤ ਅਸ਼ਲੀਲ ਮੈਸੇਜ ਕਰਨ ਦਾ ਹੱਕ ਕਿਹਨੇ ਦਿੱਤਾ, ਅਧਿਕਾਰ ਕਿਹਨੇ ਦਿੱਤਾ? ਸਾਰੇ ਸਾਡੇ ਕੋਲੇ ਪ੍ਰੂਫ ਪਏ ਹੋਏ, ਦਿਖਾ ਦਾਂ। ਗੁੱਡੀ ਤੋਂ ਗਲਤੀ ਮੰਨਦੇ ਹੋ, ਗੁੱਡੀ ਦੇ ਪੈਰੀਂ ਹੱਥ ਲਾਉਂਦੇ ਹੋ, ਨਹੀਂ ਅਜੇ ਜਲੂਸ ਕੱਢ ਕੇ ਜਾਵਾਂਗੇ ਸਿੱਧਾ। ਤੁਸੀਂ ਉਹਨੂੰ ਕਹਿ ਰਹੇ ਹੋ ਵੀ ਤੂੰ ਫਿਜ਼ੀਕਲੀ ਮੇਰੇ ਨਾਲ ਕੰਫਰਟੇਬਲ ਹੈ, ਇੱਕ ਇੱਕ ਵਜੇ ਰਾਤ ਨੂੰ ਮੈਸੇਜ ਕਰਨ ਦਾ ਤੁਹਾਡਾ ਕੀ ਹੱਕ ਬਣਦਾ? ਤੇ ਤੁਸੀਂ ਕਹਿ ਰਹੇ ਹੋ ਵੀ ਮੇਰੇ ਨਾਲ ਤੂੰ ਕੰਫਰਟੇਬਲ ਹੈ, ਆਪ ਹੀ interview ਲਈ ਆਪ ਹੀ ਰੱਖਿਆ ਤੇ ਆਪ ਹੀ ਤੂੰ ਰਿਜ਼ਾਈਨ ਦੇਣ ਨੂੰ ਕਹਿ ਰਿਹਾ। ਜੇ ਉਹ ਤੇਰੀ ਗੱਲ ਮੰਨ ਲੈਂਦੀ, ਤੇਰੇ ਨਾਲ ਸਰੀਰਕ ਸੰਬੰਧ ਬਣਾ ਲੈਂਦੀ, ਫਿਰ ਗੁੱਡੀ ਠੀਕ ਸੀ। ਜੇ ਕੁੜੀ ਨੇ ਤੈਨੂੰ ਜਵਾਬ ਦਿੱਤਾ ਤਾਂ ਕੁੜੀ ਗਲਤ ਹੋ ਗਈ। ਡਿਪਾਰਟਮੈਂਟ ਦਾ ਅਫਸਰ ਵੀ ਹੋਊਗਾ ਤੂੰ, ਠੀਕ ਹੈ, ਪਰ ਜਿਹੜੀ ਤੇਰੀ ਗਲਤੀ ਹੈ ਨਾ, ਤੈਨੂੰ ਨੰਗਾ ਕਰਾਂਗੇ ਦੁਨੀਆ ਸਾਹਮਣੇ, ਯਾਦ ਰੱਖੀ। ਅਫਸਰ ਹੋਏਗਾ ਤੂੰ ਆਪਦੇ ਘਰੇ ਮਾਰ ਮਾਰ ਥੱਪੜ ਕੰਨਾਂ ਚੋਂ ਖੂਨ ਕੱਢ ਦੂੰ ਸਾਲਾ ਯਾਰ ਦਾ।
ਹੁਣੇ-ਹੁਣੇ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜੋ ਕਿ ਰੂਪਨਗਰ ਜ਼ਿਲ੍ਹੇ ਦੇ ਘਨੌਲੀ ਪਿੰਡ ਦੀ ਰਹਿਣ ਵਾਲੀ ਧੀ ਨੂੰ ਇੱਕ ਪ੍ਰਵਾਸੀ ਅਫਸਰ ਦੁਆਰਾ ਬੱਚੀ ਨੂੰ ਗਲਤ ਮੈਸੇਜ ਕਰਨ, ਸਰੀਰਕ ਸਬੰਧ ਬਣਾਉਣ ਲਈ ਕਹਿਣ ਤੇ ਜਦੋਂ ਬੱਚੀ ਨੇ ਸਾਫ਼ ਮਨਾ ਕਰ ਦਿੱਤਾ ਤਾਂ ਇਸ ਅਫਸਰ ਨੇ ਜਬਰੀ ਬੱਚੀ ਤੋਂ ਰਿਜ਼ਾਈਨ ਲੈ ਕੇ ਨੌਕਰੀ ਤੋਂ ਕੱਢ ਦਿੱਤਾ। ਉੱਥੇ ਹੀ ਪੰਜਾਬ ਦੀ ਧੀ ਰੂਪਨਗਰ ਦੇ ਜ਼ਿਲ੍ਹੇ ਦੀ ਇੱਕ ਪਿੰਡ ਦੀ ਰਹਿਣ ਵਾਲੀ, ਉਹਨਾਂ ਨੇ ਇੱਕ ਸਿੰਘ ਨਾਲ ਕੰਟੈਕਟ ਕੀਤਾ ਅਤੇ ਉਸ ਨੂੰ ਸਾਰੀ ਗੱਲ ਦੱਸੀ ਕਿ ਕਿੱਦਾਂ ਕਿੱਦਾਂ ਕਰਕੇ ਇੱਕ ਪ੍ਰਵਾਸੀ ਉਸ ਨੂੰ ਸਰੀਰਕ ਸਬੰਧ ਬਣਾਉਣ ਦੇ ਲਈ ਕਹਿ ਰਿਹਾ ਹੈ ਅਤੇ ਜਦੋਂ ਉਹ ਮਨਾ ਕਰ ਦਿੰਦੀ ਹੈ ਅਤੇ ਉਸ ਨੂੰ ਨੌਕਰੀ ਤੋਂ ਰਿਜ਼ਾਈਨ ਲਿਖਵਾ ਕੇ ਕੱਢ ਦਿੱਤਾ ਜਾਂਦਾ ਹੈ। ਉੱਥੇ ਹੀ ਸਿੰਘ ਇਕੱਠੇ ਹੋ ਕੇ ਉਸ ਧੀ ਅਤੇ ਉਸ ਦੀ ਮਾਂ ਨੂੰ ਲੈ ਕੇ ਉਸੇ ਦਫ਼ਤਰ ਪਹੁੰਚੇ, ਜਿੱਥੇ ਉਹ ਪ੍ਰਵਾਸੀ ਅਫਸਰ ਪੰਜਾਬ ਦੀ ਉਸ ਧੀ ਨੂੰ ਗਲਤ ਮੈਸੇਜ ਕਰਦਾ ਹੈ ਅਤੇ ਇਹੀ ਨਹੀਂ ਕਿ ਉਹ ਕੰਮ ਦੇ ਰਿਕਾਰਡਿੰਗ ਕਰਦਾ ਹੈ, ਉਹ ਰਾਤ ਨੂੰ ਇੱਕ ਇੱਕ ਵਜੇ ਇਸ ਬੱਚੀ ਨੂੰ ਮੈਸੇਜ ਕਰਦਾ ਹੈ ਅਤੇ ਮੈਂਟਲੀ ਟੌਰਚਰ ਕਰਦਾ ਹੈ। ਜਦੋਂ ਇਹ ਧੀ ਸਿੰਘਾਂ ਨੂੰ ਲੈ ਕੇ ਪ੍ਰਵਾਸੀ ਅਫਸਰ ਦੇ ਦਫ਼ਤਰ ਜਾਂਦੀ ਹੈ, ਪਹਿਲਾਂ ਤਾਂ ਉਹ ਪ੍ਰਵਾਸੀ ਅਫਸਰ ਇਹ ਗੱਲ ਮੰਨਣ ਤੋਂ ਸਾਫ਼ ਇਨਕਾਰ ਕਰ ਦਿੰਦਾ ਹੈ। ਜਦੋਂ ਸਿੰਘ ਉਸ ਨੂੰ ਖਰੀਆਂ ਖਰੀਆਂ ਸੁਣਾਉਂਦਾ ਹੈ ਤੇ ਉਹ ਆਪਣੀ ਗਲਤੀ ਕਬੂਲ ਕਰ ਲੈਂਦਾ ਹੈ ਅਤੇ ਮਾਵਾਂ ਧੀਆਂ ਦੇ ਦੋਨਾਂ ਦੇ ਪੈਰਾਂ ਹੱਥ ਲਾ ਕੇ ਮਾਫੀ ਵੀ ਮੰਗਦਾ ਹੈ। ਪਰ ਉੱਥੇ ਜੇਕਰ ਦੇਖਿਆ ਜਾਵੇ ਕਿ ਬਿਹਾਰ ਯੂਪੀ ਤੋਂ ਆ ਕੇ ਚੰਡੀਗੜ੍ਹ ਦੇ ਵਿੱਚ ਜੋ ਆ ਕੇ ਅਫਸਰ ਲੱਗਦੇ ਨੇ ਅਤੇ ਉਹ ਆਪਣੀਆਂ ਪੰਜਾਬੀਆਂ ਧੀਆਂ ਦੇ ਨਾਲ ਇਹੋ ਜਿਹਾ ਸਲੂਕ ਕਰਦੇ ਨੇ। ਕੀ ਗੱਲ, ਪੰਜਾਬ ਦੇ ਵਿੱਚ ਕੋਈ ਪੜ੍ਹਿਆ ਲਿਖਿਆ ਨੌਜਵਾਨ ਨਹੀਂ ਜੋ ਉਸ ਅਹੁਦੇ ਤੇ ਬੈਠ ਸਕੇ? ਕਿਉਂ ਪ੍ਰਵਾਸੀਆਂ ਨੂੰ ਚੰਡੀਗੜ੍ਹ ਅਤੇ ਪੰਜਾਬ ਦੇ ਵਿੱਚ ਅਹਿਮੀਅਤ ਦਿੱਤੀ ਜਾ ਰਹੀ ਹੈ ਅਤੇ ਜੋ ਸਾਡੇ ਬੇਰੁਜ਼ਗਾਰ ਧੀਆਂ ਪੁੱਤ ਨੇ ਉਹ ਧਰਨੇ ਦੇ ਵਿੱਚ ਪੁਲਿਸ ਦੀਆਂ ਡਾਂਗਾਂ ਖਾਂਦੇ ਨੇ, ਪਰ ਪ੍ਰਵਾਸੀਆਂ ਨੂੰ ਇੱਥੇ ਪਹਿਲ ਦਿੱਤੀ ਜਾ ਰਹੀ ਹੈ। ਬਾਕੀ ਆਓ ਲੈ ਚੱਲਦੇ ਹਾਂ ਤੁਹਾਨੂੰ ਸਿੰਘਾਂ ਦੀ ਉਸ ਵੀਡੀਓ ਵੱਲ, ਜਿੱਥੇ ਉਹਨਾਂ ਨੇ ਉਸ ਪ੍ਰਵਾਸੀ ਨੂੰ ਸਬਕ ਸਿਖਾਇਆ ਅਤੇ ਮਾਫੀ ਮੰਗਵਾਈ। ਇੱਥੋਂ ਤੱਕ ਕਿ ਉਹ ਪ੍ਰਵਾਸੀ ਜਿਹੜੇ ਮੈਸੇਜ ਕਰਦਾ ਹੈ, ਕੁੜੀ ਤੋਂ ਫੋਨ ਲੈ ਕੇ ਉਹਨਾਂ ਮੈਸੇਜ ਨੂੰ ਡਿਲੀਟ ਵੀ ਕਰ ਦਿੰਦਾ ਹੈ। ਸੋ ਆਓ ਬਾਕੀ ਲੈ ਚੱਲਦੇ ਹਾਂ ਤੁਹਾਨੂੰ ਉਹਨਾਂ ਦੀ ਇਸ ਵੀਡੀਓ ਵੱਲ। ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹਰ ਇੱਕ ਪ੍ਰਵਾਸੀ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਉਹ ਪੰਜਾਬੀ ਨਾਲ ਪੰਗਾ ਲੈਣ ਤੋਂ ਪਹਿਲਾਂ, ਗਲਤ ਹਰਕਤ ਕਰਨ ਤੋਂ ਪਹਿਲਾਂ ਸੌ ਵਾਰ ਸੋਚੇ। ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਖੜ ਜਾਓ। ਤੁਸੀਂ ਮੈਨੂੰ ਹੁਣ ਇਹ ਗੱਲ, ਪੰਜਾਬੀ ਸਮਝਦੇ ਹੋ ਨਾ ਤੁਸੀਂ? ਤੁਸੀਂ ਮੈਨੂੰ ਹੁਣ ਇਹ ਗੱਲ ਦੱਸੋ ਵੀ ਮੰਨ ਲਓ ਉਹਦੀ ਕੁੜੀ ਦੀ ਚਲੋ ਡਿਗਰੀ ਕੰਪਲੀਟ ਨਹੀਂ ਸੀ, ਤੁਹਾਨੂੰ ਕੁੜੀ ਨੂੰ ਗਲਤ ਅਸ਼ਲੀਲ ਮੈਸੇਜ ਕਰਨ ਦਾ ਹੱਕ ਕਿਹਨੇ ਦਿੱਤਾ, ਅਧਿਕਾਰ ਕਿਹਨੇ ਦਿੱਤਾ? ਸਾਰੇ ਸਾਡੇ ਕੋਲੇ ਪ੍ਰੂਫ ਪਏ ਹੋਏ।
ਦਿਖਾ ਦਾਂ?
ਜੀ, ਚੈਟ ਡਿਲੀਟ ਕਰਨ ਨਾਲ ਨਾ ਚੈਟ ਡਿਲੀਟ ਕਰਨ ਨਾਲ ਇਹ ਨਹੀਂ ਹੈਗਾ ਕਿ ਰਿਕਵਰ ਨਹੀਂ, ਸਿੱਧੀ ਸਟੇਟਮੈਂਟ ਆ।
ਰਿਕਵਰੀ ਕਰ ਲਈ ਸਾਰੇ ਮੈਸੇਜਾਂ ਦੀ। ਆਪਦੇ ਕਈ ਤੋਂ ਤੁਸੀਂ ਮੁੱਕਰ ਨਹੀਂ ਸਕਦੇ ਹੋ, ਠੀਕ ਹੈ?
ਹਾਂ,
ਉਹ ਮੈਂ ਬਕਾਇਦਾ ਮੇਰੇ ਕੋਲੇ ਪ੍ਰੂਫ ਹੈ। ਜੇ ਤਾਂ ਆਪਦੀ ਕੀਤੀ ਗਲਤੀ ਮੰਨਦੇ ਹੋ ਬਕਾਇਦਾ ਤਾਂ ਠੀਕ ਹੈ, ਗੁੱਡੀ ਤੋਂ ਗਲਤੀ ਮੰਨਦੇ ਹੋ, ਗੁੱਡੀ ਦੇ ਪੈਰੀਂ ਹੱਥ ਲਾਉਂਦੇ ਹੋ, ਨਹੀਂ ਅਜੇ ਜਲੂਸ ਕੱਢ ਕੇ ਜਾਵਾਂਗੇ ਸਿੱਧਾ, ਠੀਕ ਹੈ? ਤੁਸੀਂ ਉਹਨੂੰ ਕਹਿ ਰਹੇ ਹੋ ਵੀ ਤੂੰ ਫਿਜ਼ੀਕਲੀ ਮੇਰੇ ਨਾਲ ਕੰਫਰਟੇਬਲ ਹੈ।
ਮੈਂ ਇਸੀ ਕਰਕੇ
ਆਪਦੇ ਘਰੇ ਆਪਦੇ ਘਰੇ ਜਵਾਕ ਹੈਗੇ, ਜਵਾਕ ਹੈਗੇ ਘਰੇ ਹੈਗੇ ਆ ਨਾ, ਉਹਨਾਂ ਨੂੰ ਵੀ ਕਦੀ ਕੋਈ ਇਹੋ ਜਿਹੀ ਗੱਲ ਕਹੀ?
मैंने बोला जी है जी।
ਉਹਦੀ ਬੱਚੀ ਦੀ ਉਮਰ ਤੇ ਤੁਹਾਡੀ ਉਮਰ 'ਚ ਕੀ ਫਰਕ ਹੈ?
सर मैं फिजिकली ਵਾਲੀ ਕੋਈ ਗੱਲ ਨਹੀਂ ਕੀਤੀ ਹੈ।
ਏਜ ਕੀ ਹੈ ਤੁਹਾਡੀ?
ਦਿਖਾ ਦਾਂ ਮੈਂ,
ਮੇਰੀ ਫਿਫਟੀ ਸਿਕਸ।
ਏਜ ਕੀ ਹੈ ਤੁਹਾਡੀ?
ਦਿਖਾ ਦਾਂ? ਚੈਨਲਾਂ ਤੇ ਇੱਕ ਇੱਕ ਵਜੇ ਰਾਤ ਨੂੰ ਮੈਸੇਜ
सर मैंने
ਰਾਤੀ ਇੱਕ
ਕਰਨ ਦਾ ਤੁਹਾਡਾ ਕੀ ਹੱਕ
मैंने
ਵਜੇ ਮੈਸੇਜ
ਬਣਦਾ?
मैंने इनको
ਕਰਨ ਦਾ ਕੀ ਦਾ?
ਆਹ ਟਾਈਮ ਆਹ ਗੱਲ ਕਰਨ ਦਾ ਵੇ ਤਾਂ ਵੇਖੋ, ਤਰੀਕਾ ਵੇਖੋ ਤੁਸੀਂ।
सर आप मैसेज पढ़ो, मैंने क्या लिखा है।
नहीं, पहले दिन आपने इनको भी किया था।
ਤੇ ਤੁਸੀਂ ਕਹਿ ਰਹੇ ਹੋ ਵੀ ਮੇਰੇ ਨਾਲ ਤੂੰ ਕੰਫਰਟੇਬਲ ਹੈ।
देखिए, जो अगर आप चाह रहे हैं ना कि मैं माफ़ी मांग लूँ, मैं मांग लूँगा, लेकिन नहीं सर, कंफर्टेबल होने का क्या है?
ਹੂੰ ਨਹੀਂ, ਮਾਫੀ ਆਏ ਨਹੀਂ ਮੰਗਣੀ ਹੈ।
रात को एक बजे मैसेज मैंने ज़रूर किए हैं, जो इन्होंने मैसेज किए थे उन
ਅਸੀਂ ਹੋ ਜਾਂਦੇ ਹਾਂ ਕੰਫਰਟੇਬਲ ਤੇਰੇ ਨਾਲ।
ਆਪਣਾ ਸੀਨੀਅਰ ਕੌਣ ਹੈ ਇੱਥੇ?
मैं सर इसके लिए मैं ही हूँ
ਵੀ ਮੈਂ ਗਲਤੀ ਨਹੀਂ ਕੀਤੀ ਹੈਗੀ, ਮੈਂ ਗਲਤ ਮੈਸੇਜ ਨਹੀਂ ਕੀਤੇ ਹੈਗੇ।
सर। ਮੈਂ ਫਿਜ਼ੀਕਲ ਹੋਣ ਦੀ ਕੋਈ ਇਹਨਾਂ ਦੇ ਨਾਲ ਗੱਲ ਨਹੀਂ
ਦਰਵਾਜ਼ਾ ਬੰਦ ਹੈ। ਮੈਂ ਤੈਨੂੰ ਮਨਾ ਲੈਣਾ, ਪੰਜ ਮਿੰਟ 'ਚ ਮਨਾ ਲੈਣਾ, ਮੈਂ ਤੁਹਾਨੂੰ ਦੱਸਾਂ, ਠੀਕ ਹੈ?
ਮੈਂ ਜਿਹੜੀ ਸਰ ਫਿਜ਼ੀਕਲ ਹੋਣ ਦੀ
ਸ਼ਰਮ ਹੈਗੀ ਪੂਰਾ? ਸ਼ਰਮ ਹੈਗੀ? ਉਹਦੀ ਉਮਰ ਪਤਾ ਕਿੰਨੀ ਹੈ? ਉਹਨਾਂ ਦੇ ਮਾਂ ਪਿਓ ਕਿੰਨਾ ਯਕੀਨ ਕਰਕੇ ਭੇਜਦੇ ਨੇ ਕਿ ਗੁੱਡੀਆਂ ਸੇਫ ਹੈ ਇੱਥੇ ਆ ਕੇ ਕੰਮ ਕਰਕੇ ਤੁਹਾਡੇ ਕੋਲੇ?
ये सर पाँच दिन आए हैं यहाँ पे, आप इनको पूछो, मैंने इनको कभी कुछ
ਤੁਸੀਂ ਉਹਨਾਂ ਦੀ ਇੱਜ਼ਤਾਂ ਤੱਕਦੇ ਹੋ। ਹੂੰ ਆਪ ਹੀ interview ਲਈ ਆਪ ਹੀ ਰੱਖਿਆ ਤੇ ਆਪ ਹੀ ਤੁਹਾਨੂੰ ਰਿਜ਼ਾਈਨ ਦੇਣ ਨੂੰ ਕਹਿ ਰਿਹਾ। ਜੇ ਉਹ ਤੇਰੀ ਗੱਲ ਮੰਨ ਲੈਂਦੀ, ਤੇਰੇ ਨਾਲ ਸਰੀਰਕ ਸੰਬੰਧ ਬਣਾ ਲੈਂਦੀ, ਫਿਰ ਗੁੱਡੀ ਠੀਕ ਸੀ। ਜੇ ਕੁੜੀ ਨੇ ਤੈਨੂੰ ਜਵਾਬ ਦਿੱਤਾ ਤਾਂ ਕੁੜੀ ਗਲਤ ਹੋ ਗਈ।
ਸਰ ਗਲਤ, ਬਿਲਕੁਲ ਗਲਤ ਐਲੀਗੇਸ਼ਨ ਹੈ। ਸ਼ਾਰੀਰਿਕ ਸੰਬੰਧ ਲਈ ਮੈਂ ਇਹਨਾਂ ਨੂੰ ਕਭੀ ਨਹੀਂ ਕਿਹਾ।
ਗਲਤ ਹੈ ਨਾ? ਗਲਤ ਹੈ ਨਾ ਐਲੀਗੇਸ਼ਨ ਹੈ?
ਹੈਂ ਸਰ, ਫਿਜ਼ੀਕਲ
ਗਲਤ ਹੈ ਨਾ ਐਲੀਗੇਸ਼ਨ ਹੈ? ਅਸੀਂ ਮਨਾ ਲੈਣੀ ਗੱਲ, ਅਸੀਂ ਮਨਾ ਲਾਂਗੇ ਗਲਤੀ ਇਹ।
ਅੱਧੀ ਗੱਲ ਤਾਂ ਸਹੀ ਹੈ। ਤਾਂ ਹੀ
ਸਰ, ਮੈਂ ਇੱਕ ਗੱਲ ਕਹਿਣੀ ਆ ਸਰ, ਤੁਸੀਂ ਜਦੋਂ ਆਪਾਂ ਮੰਡੇ ਗੱਲ ਕੀਤੀ ਇਸ ਚੀਜ਼ ਬਾਰੇ, ਜਦੋਂ ਤੁਸੀਂ ਕਿਹਾ ਵੀ ਮੇਰੀ ਕਰੈਕਟਰ ਬਾਰੇ ਬੋਲਿਆ ਆ, ਤੁਸੀਂ ਮੈਨੂੰ ਕਿਹਾ ਨਹੀਂ ਸੀਗਾ ਵੀ ਹਾਂ ਅਗਰ ਮੈਂ ਤੈਨੂੰ ਦੁੱਖ ਦਵਾਂ, ਅਗਰ ਮੈਂ ਤੈਨੂੰ ਫਿਜ਼ੀਕਲੀ ਕਵਾਂ, ਤੁਸੀਂ ਕਹੀ ਸੀਗੀ ਨਾ ਇਹ ਗੱਲ? ਇੱਥੇ ਬਹਿ ਕੇ ਇਹੀ ਕਹੀ ਸੀ, ਮੈਂ ਇੱਥੇ ਬੈਠੀ ਸੀ, ਮੈਂ ਰੋਣ ਲੱਗੀ ਸੀ ਕਿ ਸਰ ਨੇ ਮੈਨੂੰ ਕਿਹਾ।
ਹੂੰ ਫੇਰ ਇੱਕ ਮਿੰਟ, ਇੱਕ ਮਿੰਟ, ਫੇਰ ਫੇਰ ਤੁਸੀਂ ਇੱਕ ਮਿੰਟ, ਫੇਰ ਤੁਸੀਂ ਕਹਿ ਰਹੇ ਹੋ ਵੀ ਮੇਰਾ ਕਰ ਕੀ ਲਊਂਗੀ ਤੂੰ?
मैंने बोलना
ਤੈਨੂੰ ਕਰਕੇ ਦੱਸਾਂਗੇ ਵੀ ਅਸੀਂ ਕੀ ਕਰ ਸਕਦੇ।
मैंने कब बोला सर कर क्या लेंगे?
ਮੈਂ ਕਹਿੰਦਾ ਤੁਸੀਂ ਕਰਕੇ ਦੱਸਾਂਗੇ ਤੈਨੂੰ ਵੀ ਕੀ ਕਰਕੇ ਦੱਸਾਂਗੇ।
मैंने कब बोला सर?
ਇਹ ਗੁੰਡਾਗਰਦੀ ਨਹੀਂ ਅਸੀਂ ਇੱਥੇ ਚੱਲਣ ਦੇਣੀ।
मैं सर मैं सर मैंने बताओ, मैंने सर कहा
ਅਹੁਦੇਦਾਰ ਹੋਊਗਾ ਤੂੰ ਆਪਦੇ ਕੋਲੇ, ਅਹੁਦਾ ਹੋਊਗਾ ਤੇਰੇ ਕੋਲੇ, ਡਿਪਾਰਟਮੈਂਟ ਦਾ ਅਫਸਰ ਵੀ ਹੋਊਗਾ ਤੂੰ, ਠੀਕ ਹੈ? ਪਰ ਜਿਹੜੀ ਤੇਰੀ ਗਲਤੀ ਹੈ ਨਾ, ਤੈਨੂੰ ਨੰਗਾ ਕਰਾਂਗੇ ਦੁਨੀਆ ਸਾਹਮਣੇ, ਯਾਦ ਰੱਖੀ।
ਸਰ ਮੇਰੀ ਪਲੀਜ਼ ਮੈਨੂੰ ਮਾਫ ਕਰੋ, ਮੇਰੇ ਵੱਲੋਂ ਤੁਸੀਂ ਜਾਣਦੇ
ਇੱਕ ਮਿੰਟ, ਮਾਫੀ ਕਾਹਦੀ? ਜੇ ਤੂੰ ਗਲਤੀ ਨਹੀਂ ਕੀਤੀ, ਮਾਫੀ ਕਾਹਦੀ ਫਿਰ?
ਜੋ ਵੀ ਕਹਿ ਰਹੇ ਹੋ ਹੁਣ ਸਰ ਮੈਂ ਕੀ ਕਰ ਸਕਦਾ?
ਮੈਂ ਨਹੀਂ ਕਹਿ ਰਿਹਾ ਹੈਗਾ, ਤੇਰੀ ਕਰਤੂਤ ਕਹਿ ਰਹੀ ਹੈ ਇਹ, ਅਸੀਂ ਨਹੀਂ ਕਹਿ ਰਹੇ ਹੈਗੇ।
ਨਹੀਂ, ਅਸੀਂ ਨਹੀਂ ਕਹਿ ਰਹੇ, ਠੀਕ ਹੈ ਨਾ? ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਮਾਫੀ ਕਿਸ ਚੀਜ਼ ਦੀ ਮੰਗ ਰਹੇ ਹੋ, ਇਹ ਤਾਂ ਦੱਸ ਦਿਓ ਸਾਨੂੰ।
ਮਾਫੀ ਕਿਸ ਚੀਜ਼ ਦੀ ਫਿਰ? ਜੇ ਗਲਤੀ ਕੀਤੀ ਨਹੀਂ ਫਿਰ ਮਾਫੀ ਕਿਸ ਚੀਜ਼ ਦੀ?
ਤੁਸੀਂ ਮਾਫੀ ਕਿਸ ਚੀਜ਼ ਦੀ ਮੰਗ ਰਹੇ ਹੋ?
ਯਾਰ ਕੀ ਹੁੰਦਾ, ਕੀ ਹੁੰਦਾ ਯਾਰ? ਹੈ ਯਾਰ ਕੀ ਹੁੰਦਾ? ਤੇਰੀ ਯਾਰ ਲੱਗਦੀ ਓ?
ਠੀਕ ਹੈ, ਬੋਲੋ। ਸਾਡੇ ਸਾਹਮਣੇ ਤੂੰ ਕਿੱਦਾਂ ਬੋਲ ਰਿਹਾ ਗਾ? ਠੀਕ ਹੈ ਨਾ?
ਅਫਸਰ ਹੋਏਗਾ ਤੂੰ ਆਪਦੇ ਘਰੇ, ਮਾਰ ਮਾਰ ਥੱਪੜ ਕੰਨਾਂ ਚੋਂ ਖੂਨ ਕੱਢ ਦੂੰ ਸਾਲਾ ਯਾਰ ਦਾ।
ਸਾਡੇ ਸਾਹਮਣੇ ਤੂੰ ਸਾਡੇ ਸਾਹਮਣੇ ਤੂੰ ਉਹਨੂੰ ਯਾਰ ਕਹਿ ਰਹੇ ਆ ਤੇ ਉਹ ਕੱਲੀ ਆ ਤੇਰੇ ਕੋਲ ਬੈਠਦੀ ਹੋਣੀ, ਤੂੰ ਕਿਆ ਪਤਾ ਸਹੀ ਤਾਂ ਕਹਿ ਰਹੀ ਫਿਰ।
ਹੈ ਆਪਦੀ ਗਲਤੀ ਮੰਨਦਾ ਹੈ ਨਾ ਹੋਈ ਹੈ?
ਮੈਂ ਮੰਨਦਾ।
ਮੰਨਦਾ ਨਾ ਬੰਦ ਕਮਰੇ 'ਚ? ਜੇ ਤਾਂ ਗਲਤੀ ਮੰਨਦਾ ਹੈ ਤਾਂ ਗੁੱਡੀ ਦੇ ਤੇ ਉਹਦੀ ਮਾਤਾ ਦੇ ਪੈਰੀਂ ਹੱਥ ਲਾ ਤੇ ਗੁੱਡੀ ਜੋਬ ਕਰੂੰਗੀ ਇੱਥੇ। ਜੇ ਤੂੰ ਕਹੇਂ ਇਹਨੂੰ ਰਿਜ਼ਾਈਨ ਦੇਣਾ, ਠੀਕ ਹੈ, ਤਾਂ ਜਾਂ ਇਹ ਨਹੀਂ ਕੰਮ ਕਰੂੰਗੀ ਤਾਂ ਫਿਰ ਤੂੰ ਵੀ ਨਹੀਂ ਕੰਮ ਕਰੇਂਗਾ ਇੱਥੇ।
ਠੀਕ ਹੈ? ਇਹ ਗੁੰਡਾਗਰਦੀ ਨਹੀਂ ਤੁਸੀਂ ਅਦਰ ਸਟੇਟ ਤੋਂ ਆ ਕੇ ਇੱਥੇ ਚੱਲਣ ਦੇਣੀ। ਅਸੀਂ ਕਾਰਵਾਈ ਤਾਂ ਅਸੀਂ ਕਰਨੀ ਹੈ, ਉਹ ਤਾਂ ਅਸੀਂ ਆਪਦੀ ਬਿਹੇਵ ਤੇ ਕਰਨੀ ਹੈ ਕਾਰਵਾਈ। ਪੈਰੀਂ ਹੱਥ ਲਾ ਕੇ ਤੇ ਮਾਫੀ ਮੰਗਣੀ ਕੁੜੀ ਤੋਂ, ਠੀਕ ਹੈ? ਅ, ਨਹੀਂ ਨਹੀਂ ਨਹੀਂ, ਮੰਗਣੀ ਪੈਣੀ। ਖੜੇ ਹੋ ਤੁਸੀਂ, ਮੰਗਣੀ ਪੈਣੀ। ਮਾਤਾ ਜੀ, ਖੜੇ ਹੋ, ਖੜੇ ਹੋ।
ਜਲਾਲੀ ਸਰ।
ਲਾ ਪੈਰੀਂ ਹੱਥ, ਦੋਵਾਂ ਦੇ ਪੈਰੀਂ ਹੱਥ ਲਾ।